ਅੱਜ ਵਾਪਰੀ ਇਸ ਘਟਨਾ ਨੇ ਬਹੁਤ ਹੈਰਾਨ ਪਰੇਸ਼ਾਨ ਕਰ ਦਿੱਤਾ ਕਿ ਇੱਕ ਐਡਵੋਕੇਟ ਕੁੜੀ ਨੇ, ਇੱਕ ਵਕੀਲ ਕੁੜੀ ਨੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇਹ ਘਟਨਾ ਕਿਵੇਂ ਵਾਪਰੀ, ਕਿਉਂ ਵਾਪਰੀ। ਪਰ ਦੋਸਤੋ, ਇੱਕ ਗੱਲ ਸੋਚਣ ਵਾਲੀ ਆ ਕਿ ਸਾਡੇ ਵਾਸਤੇ ਜ਼ਿੰਦਗੀ ਕਿੰਨੀ ਸਸਤੀ ਹੋ ਗਈ। ਅਸੀਂ ਕੋਈ ਜ਼ਿੰਦਗੀ ਦੀ ਕੀਮਤ ਹੀ ਨਹੀਂ ਸਮਝਦੇ ਤੇ ਛੋਟੀਆਂ-ਛੋਟੀਆਂ ਗੱਲਾਂ ਤੇ ਕਈ ਵਾਰ ਅਸੀਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਖਤਮ ਕਰ ਲੈਂਦੇ ਆ। ਤਾਂ ਗੱਲ ਕਰਦੇ ਹਾਂ ਆਪਾਂ ਅੱਜ ਜਿਹੜੀ ਵਾਪਰੀ ਘਟਨਾ ਤੇ। ਇੱਕ ਮਹਿਲਾ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵਕੀਲ ਸੀ, ਜਿਹਦਾ ਨਾਂ ਦਮਯੰਤੀ ਦੱਸਿਆ ਜਾ ਰਿਹਾ, ਉਹਨੇ ਅੱਜ ਬਹਿਰਾਮਪੁਰ ਪੁਲ ਤੇ ਲਿਆ ਕੇ ਆਪਣੀ ਗੱਡੀ ਖੜਾਈ 9:45 ਵਜੇ ਸਵੇਰੇ। ਤਾਂ ਗੱਡੀ ਖੜਾ ਕੇ ਉਹ ਉਸੇ ਨਹਿਰ ਵਿੱਚ ਛਾਲ ਮਾਰ ਗਈ ਤੇ ਉਹਨੇ ਖੁਦਕੁਸ਼ੀ ਕਰ ਲਈ। ਉਹਨੂੰ ਕੋਈ ਵਿਅਕਤੀ ਦੇਖ ਰਿਹਾ ਸੀ, ਰਾਹਗੀਰ ਦੇਖ ਰਿਹਾ ਸੀ, ਜਿਹਨੇ ਤੁਰੰਤ ਪੁਲਿਸ ਨੂੰ ਫੋਨ ਲਾਇਆ। ਤਾਂ ਪੁਲਿਸ ਨੇ ਅੱਗੇ ਗੋਤਾਖੋਰਾਂ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਉਸ ਮਹਿਲਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅਫਸੋਸ ਕਿ ਉਹ ਉਸ ਔਰਤ ਨੂੰ ਬਚਾ ਨਹੀਂ ਸਕੇ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਮਹਿਲਾ ਸੀ, ਇਹ 40 ਕੁ ਸਾਲ ਦੀ ਉਮਰ ਦੀ ਸੀ। ਦੱਸਿਆ ਜਾ ਰਿਹਾ ਕਿ ਇਹ ਔਰਤ ਚੰਡੀਗੜ੍ਹ ਦੇ 35 ਸੈਕਟਰ ਦੀ ਰਹਿਣ ਵਾਲੀ ਸੀ ਤੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇੱਕ ਵਕੀਲ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੀ ਸੀ। ਇਹ ਇੱਕ ਬੇਹੱਦ ਮੰਦਭਾਗੀ ਘਟਨਾ ਹੈ ਕਿ ਇੱਕ ਵਕੀਲ ਨੇ, ਜੋ ਔਰਤ ਪੇਸ਼ੇ ਵਜੋਂ ਵਕੀਲ ਸੀ, ਉਹਨੇ ਜਾ ਕੇ ਖੁਦਕੁਸ਼ੀ ਕਰ ਲਈ ਕਿਉਂਕਿ ਉਹ ਆਪਣੀ ਜ਼ਿੰਦਗੀ ਤੋਂ ਤੰਗ ਸੀ। ਲਾਜ਼ਮੀ ਆ, ਜਦੋਂ ਕੋਈ ਇਨਸਾਨ ਖੁਦਕੁਸ਼ੀ ਕਰਦਾ ਤਾਂ ਉਹ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੁੰਦਾ, ਤੰਗ ਹੁੰਦਾ, ਉਹਨੂੰ ਲੱਗਦਾ ਕਿ ਮੇਰੀ ਪਰੇਸ਼ਾਨੀ ਦਾ ਕੋਈ ਹੱਲ ਨਹੀਂ, ਕੋਈ ਰਾਹ ਨਹੀਂ, ਇਸੇ ਕਰਕੇ ਉਹ ਖੁਦਕੁਸ਼ੀ ਦਾ ਰਾਹ ਅਪਣਾਉਂਦਾ। ਇਹ ਇੱਕ ਬੇਹੱਦ ਮੰਦਭਾਗੀ ਘਟਨਾ ਹੈ, ਪਰ ਸਾਡੇ ਲੋਕਾਂ ਵਿੱਚ ਵੀ ਦਿਨੋਂ ਦਿਨ ਜਿਹੜੀ ਸਹਿਣਸ਼ੀਲਤਾ ਘਟਦੀ ਜਾਂਦੀ ਆ ਤੇ ਉਹਨਾਂ ਦੇ ਜਿਹੜੇ ਦੁੱਖ ਕਲੇਸ਼ ਆ ਘਰਾਂ ਦੇ, ਉਹ ਵੱਧਦੇ ਜਾਂਦੇ ਆ ਲਗਾਤਾਰ। ਜਿਵੇਂ ਜਿਵੇਂ ਪੂੰਜੀਵਾਦ ਨੇ ਆਪਣਾ ਗਲਬਾ ਪਾਇਆ ਏ, ਪੂੰਜੀਵਾਦ ਦੀ ਦੌੜ ਵਧੀ ਆ, ਲੋਕਾਂ ਨੇ ਮੁਨਾਫੇ ਵੱਲ ਆਪਣੀ ਦੌੜ ਵਧਾਈ ਆ। ਜਿਵੇਂ ਜਿਵੇਂ ਉਹਨਾਂ ਨੇ ਆਪਣੀਆਂ ਖਾਹਿਸ਼ਾਂ ਨੂੰ ਵੱਡਾ ਕੀਤਾ, ਉਵੇਂ ਉਵੇਂ ਉਹਨਾਂ ਦੀ ਜਿਹੜੀ ਹੈਗੀ ਆ ਜ਼ਿੰਦਗੀ ਤੰਗ ਪਰੇਸ਼ਾਨ ਹੁੰਦੀ ਜਾਂਦੀ ਆ। ਉਹਨਾਂ ਦੇ ਚਾਹੇ ਘਰ ਦਾ ਮਾਹੌਲ ਲੈ ਲਓ, ਘਰ ਵਿੱਚ ਵੀ ਪਰੇਸ਼ਾਨੀਆਂ ਚੱਲ ਰਹੀਆਂ ਨੇ, ਘਰੇਲੂ ਲੜਾਈ ਝਗੜੇ ਚੱਲਦੇ ਨੇ, ਚਾਹੇ ਉਹਨਾਂ ਦੀਆਂ ਡਿਊਟੀ ਵਾਲੀਆਂ ਥਾਵਾਂ ਤੇ ਲੈ ਲਓ, ਉੱਥੇ ਵੀ ਬੜੇ ਲੜਾਈ ਝਗੜੇ ਆਪਸ ਵਿੱਚ ਚੱਲਦੇ ਨੇ। ਤਾਂ ਐਵੇਂ ਦਿਨ ਬਰ ਦਿਨ ਜਿਹੜੀ ਹੈਗੀ ਆ ਸਹਿਣਸ਼ੀਲਤਾ ਘਟਦੀ ਜਾਂਦੀ ਹੈ ਤੇ ਖਾਹਿਸ਼ਾਂ ਵੱਧਦੀਆਂ ਜਾਂਦੀਆਂ ਤੇ ਜਿਹੜੇ ਕਮਾਈ ਦੇ ਸਾਧਨ ਆ ਉਹ ਵੀ ਘਟਦੇ ਜਾਂਦੇ ਆ, ਜਿਹਦੇ ਕਰਕੇ ਜਿਹੜਾ ਖੁਦਕੁਸ਼ੀ ਦਾ ਰੁਝਾਨ ਆ ਉਹ ਦਿਨੋਂ ਦਿਨ ਵੱਧਦਾ ਜਾਂਦਾ। ਇਹ ਔਰਤ, ਮਤਲਬ ਇਹਦੀ ਕੀ ਪਰੇਸ਼ਾਨੀ ਸੀ, ਕੀ ਤੰਗੀਆਂ ਸੀਗੀਆਂ, ਇਹਦੇ ਜਿਵੇਂ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੀ ਇਹ ਵਕੀਲ ਸੀਗੀ, ਤਾਂ ਸ਼ਾਇਦ ਆਰਥਿਕ ਤੌਰ ਤੇ ਤਾਂ ਇਹ ਪਰੇਸ਼ਾਨ ਨਾ ਹੋਵੇ, ਪਰ ਮਾਨਸਿਕ ਤੌਰ ਤੇ ਜ਼ਰੂਰ ਇਹ ਪਰੇਸ਼ਾਨ ਹੋਊਗੀ। ਹਲੇ ਘਟਨਾਵਾਂ ਇਹਦੀ ਮਤਲਬ ਕੀ ਕਾਰਨ ਰਿਹਾ, ਇਸ ਔਰਤ ਨੇ ਕਿਉਂ ਖੁਦਕੁਸ਼ੀ ਕੀਤੀ, ਉਹਦਾ ਤਾਂ ਕੋਈ ਕਾਰਨ ਹਲੇ ਤੱਕ ਪਤਾ ਨਹੀਂ ਲੱਗ ਸਕਿਆ। ਪਰ ਲਾਜ਼ਮੀ ਆ, ਕਿਸੇ ਨਾ ਕਿਸੇ ਪਰੇਸ਼ਾਨੀ ਕਰਕੇ ਹੀ ਬੰਦਾ ਖੁਦਕੁਸ਼ੀ ਕਰਦਾ, ਨਹੀਂ ਤਾਂ ਆਪਣੀ ਸ਼ਾਇਦ ਕੀਮਤੀ ਜ਼ਿੰਦਗੀ ਉਹ ਮਤਲਬ ਇਸ ਤਰ੍ਹਾਂ ਨਾ ਗਵਾਵੇ। ਪਰ ਅੱਜ ਕੱਲ੍ਹ ਤਾਂ ਲੋਕ ਆਪਣੀ ਜ਼ਿੰਦਗੀ ਨੂੰ ਬਹੁਤ ਮਾਮੂਲੀ ਸਮਝਣ ਲੱਗ ਗਏ ਆ। ਛੋਟੀ ਛੋਟੀ ਗੱਲ ਤੇ ਲੋਕ ਇੰਨਾ ਤੰਗ ਪਰੇਸ਼ਾਨ ਹੋ ਜਾਂਦੇ ਆ ਕਿ ਉਹ ਆਪਣੀ ਜ਼ਿੰਦਗੀ ਖਤਮ ਕਰਨ ਵੱਲ ਹੀ ਤੁਰ ਜਾਂਦੇ ਆ। ਜੇਕਰ ਅਸੀਂ ਖੁਦਕੁਸ਼ੀ ਦੇ ਕਾਰਨਾਂ ਦਾ ਮਤਲਬ ਰੋਲ ਸਮਝੀਏ ਕਿ ਖੁਦਕੁਸ਼ੀ ਵਿੱਚ ਕਿਹੜੇ ਕਿਹੜੀਆਂ ਚੀਜ਼ਾਂ ਜਿਹੜੀਆਂ ਆਪਣਾ ਰੋਲ ਅਦਾ ਕਰਦੀਆਂ, ਤਾਂ ਇਹਦੇ ਬਹੁਤ ਸਾਰੇ ਕਾਰਨ ਆ, ਪਰ ਜੇ ਸਭ ਤੋਂ ਮੇਨ ਕਾਰਨ ਸਮਝੀਏ ਤਾਂ ਉਹ ਇਹ ਆ ਕਿ ਸਾਡਾ ਜਿਹੜਾ ਰਾਜਨੀਤਿਕ ਪ੍ਰਬੰਧ ਆ, ਸਾਡੀਆਂ ਇੱਥੇ ਸਰਕਾਰਾਂ ਨੇ, ਸਾਡਾ ਪ੍ਰਸ਼ਾਸਨ ਆ, ਉਹਨੇ ਲੋਕਾਂ ਨੂੰ ਜਿਹੜਾ ਸਹੀ ਮਾਹੌਲ ਮੁਹੱਈਆ ਕਰਵਾਉਣਾ ਸੀ, ਜਿਹੜੀਆਂ ਸਹੀ ਨੀਤੀਆਂ ਇੱਥੇ ਲਾਗੂ ਕਰਨੀਆਂ ਚਾਹੀਦੀਆਂ ਸੀ, ਉਹ ਨਹੀਂ ਹੋਈਆਂ। ਨਾ ਇੱਥੇ ਲੋਕ ਆਰਥਿਕ ਤੌਰ ਤੇ ਸੁਖੀ ਆ, ਨਾ ਸਮਾਜਿਕ, ਨਾ ਰਾਜਨੀਤਿਕ, ਕਿਸੇ ਪੱਖੋਂ ਵੀ ਜਿਹੜੇ ਲੋਕ ਹੈਗੇ ਆ ਉਹ ਸੁਖੀ ਨਹੀਂ ਹੈਗੇ। ਉਹਨਾਂ ਦਾ ਜੀਵਨ ਹਰ ਪੱਧਰ ਤੇ ਤੰਗੀਆਂ ਪਰੇਸ਼ਾਨੀਆਂ ਭਰਿਆ ਏ, ਜਿਹਦੇ ਕਰਕੇ ਲੋਕਾਂ ਦੀ ਜ਼ਿੰਦਗੀ ਆ, ਜਿਹੜੀ ਲੋਕਾਂ ਦੀ ਜ਼ਿੰਦਗੀ ਆ ਹਰ ਰੋਜ਼ ਦਿਨੋਂ ਦਿਨ ਕਠਿਨ ਬਣਦੀ ਜਾ ਰਹੀ ਆ, ਜਿਹਦੇ ਕਰਕੇ ਲੋਕ ਇਹੋ ਜਿਹੇ ਖੌਫਨਾਕ ਕਦਮ ਚੁੱਕ ਰਹੇ ਨੇ।